ये क्या है? ये क्या हो रहा है? ਆਹ ਕੀ ਕੀਤਾ? ਖਲਾਰਾ ਕਿਉਂ ਪਾਇਆ ਵਾ? ਨਹੀਂ, ਆਹ ਕੀ ਸੁੱਟਿਆ ਥੱਲੇ? ਆਹ ਕੱਪੜੇ ਕਿਉਂ ਥੱਲੇ ਸੁੱਟੇ ਆ? ਬੋਤਲ, ਪਾਣੀ ਪੀਣਾ? ਪਾਣੀ ਪੀਣਾ ਬੋਤਲ? ਤੇ ਫਿਰ ਕੀ ਕਰਨਾ ਵਾ? ਕਿਤਾਬਾਂ ਕੱਢਦੇ ਪਏ ਬਾਹਰ। ਕੀ ਕਰਨਾ ਵਾ?
ये देखो।
ਇਹ ਕੀ ਹੈ?
ये ਕੀ ਹੈ? ਆਗੇ ਦੋ।
ਇਹ ਗੰਦੀ ਚੀਜ਼ੀ।
ਨਹੀਂ, ਮੈਂ ਹਾਂ। ਇਹਨੂੰ ਨਾ ਪਿਓ ਹਾਂ।
ਇਹ ਨੱਪੀ ਜਾਂਦੀ, ਮੇਰੇ ਕੋਲ ਨੱਪੀ ਜਾਂਦੀ। ਹਾਂਜੀ।
ਚਲੋ ਪਾਪਾ।
ਉੱਪਰ ਕਿੰਨਾ ਕਰਨਾ ਯੂਵੀ, ਯਸ਼, ਕੀ ਲਾਉਣਾ ਤੁਸੀਂ? ਲਿਆਓ, ਦੇ ਯਾਰ ਲਾ ਕੇ। ਉਹ ਵੇ ਮੰਮਾ ਕੀ ਕਰਨ ਲੱਗੇ, ਤੇਰੇ ਕੱਪੜੇ ਕੱਢਣ ਲੱਗੇ ਗਰਮੀਆਂ।
ਆ ਇਹਨਾਂ ਨੂੰ ਪਹੁੰਚ ਕੇ ਦਿਖਾਉਂਗੀ ਕਿ ਆਪਣੀ ਡੱਬੀ ਬਣੀ ਵੇਖ ਲਓ ਤੇ ਮੇਰੀ ਡੱਬੀ ਬਣੀ ਵੇਖ ਲਓ।
ਦਿਖਾਓ ਜੀ, क्या बात है, क्या बात है।
ਤੇ ਉਧਰ
ਓਏ, ਉਹ ਕਿੱਥੇ ਚੜ੍ਹ ਗਿਆ? ਟੈਚੀ ਟੁੱਟ ਜਾਏਗਾ ਪੁੱਤ, ਕੱਪੜੇ ਕੱਢਣੇ ਆ ਵਿੱਚੋਂ।
ਇਹ ਤੁਹਾਡੇ ਹੀ ਕੱਪੜੇ ਆ।
ਇਹਨੂੰ ਵਿੱਚ ਫਿੱਟ ਕਰ ਦਿਓ।
ਮੇਰੇ ਹੀ ਆ।
ਇੱਧਰ ਕੱਪੜੇ ਕੱਢ ਦਿਓ, ਇਹਨੂੰ ਵਿੱਚ ਫਿੱਟ ਕਰ ਦਿਓ। ਆਹੋ, ਆ ਵੀ ਜਾਣਾ ਇਹਨੇ ਪੂਰਾ ਇਕੱਠਾ ਹੋ ਕੇ।
ਉਹ ਨਾ ਲਾਓ ਟੈਚੀ।
ਉਹ ਵੀ ਲਾਣੇ, ਪਹਿਲਾਂ ਇੱਕ ਤੇ ਕਰ ਲਓ। ਲਓ ਜੀ।
ਤੇਰੇ ਕੱਪੜੇ ਉੱਚੇ, ਇਹਨਾਂ ਸ਼ਰਟ ਬਣਾ ਲੈਣੀ ਆ।
ਮੌਸਮ ਹੋ ਗਿਆ ਚੇਂਜ, ਹੁਣ ਗਰਮੀਆਂ ਦੇ ਕੱਪੜੇ ਸਰਦੀਆਂ ਦੇ ਰੱਖਣ ਲੱਗੇ ਆ ਤੇ ਗਰਮੀਆਂ ਦੇ ਕੱਢਣ ਲੱਗੇ ਆ।
ਮੈਂ ਜਾਣਾ ਹੀ ਪੇਪਰ।
ਮੈਂ ਹੈਰਾਨਗੀ ਦੀ ਗੱਲ ਹੈ, ਫਰਵਰੀ ਦੇ ਵਿੱਚ ਹੀ ਮਾਰਚ ਵਰਗਾ ਮੌਸਮ।
ਮੌਸਮ ਬੜਾ ਹੁਣ ਨਾ ਗਰਮ ਸੂਟ ਪੈਂਦੇ ਨਹੀਂ ਵੂਲ ਵਾਲੇ ਜਿਹੜੇ ਜੋ ਵੀ ਮੇਰੇ ਉਧਰ ਗਰਮ ਹੈਗੇ ਨਾ, ਤੇ ਮੇਰੇ ਕੁੜਤੇ ਕੁੜਤੇ ਪਾਉਣੀ, ਉਹ ਸਾਹਮਣੇ ਪਿਆ, ਉਹ ਵੀ ਉਹ ਫੜਾ ਦੇ ਮੈਨੂੰ ਲਿਆ ਕੇ।
ਤੇ ਇੱਕਦਮ ਹੀ ਹੋ ਗਿਆ ਚੇਂਜ। ਤੇ ਬਾਅਦ ਚ ਜੇ ਇੱਕਦਮ ਫੇਰ ਚੇਂਜ ਹੋ ਗਿਆ ਤੇ ਪਤਾ ਲੱਗ ਜਾਣਾ।
ਨਹੀਂ, ਮੈਂ ਇੱਕ ਅੱਧਾ ਕੱਢ ਲੈਣਾ ਬਾਹਰ। ਨਹੀਂ, ਇਹ ਨਹੀਂ, ਉਹ ਜਿਹੜਾ
ਫਸਿਆ ਵਾ, ਫਸਿਆ ਵਾ। ਸ਼ੇਰ, ਸ਼ੇਰ ਫਸਿਆ ਇਹਦਾ। ਨਹੀਂ ਹੋਣੀਆਂ, ਉਹਦੀਆਂ ਵੀ ਨਹੀਂ ਹੋਣ ਵਾਲੀਆਂ ਟੀ-ਸ਼ਰਟਾਂ, ਮੇਰੀਆਂ ਵੀ ਨਹੀਂ ਹੋਣ ਵਾਲੀਆਂ।
ਹਜ਼ੂਰ ਸਾਹਿਬ ਦੇ ਪਿਛਲੀ ਵਾਰੀ ਇੱਕ ਅੱਧੀ ਵਾਰੀ, ਇੱਕ ਅੱਧੀ ਲੈ ਕੇ ਦਿੱਤੀ ਹਜ਼ੂਰ ਸਾਹਿਬ ਤੋਂ।
ਕੋਈ ਨਹੀਂ, ਉਹ ਡੇ ਪੇ ਲਾਦਾ।
ਦੇਖ ਕੇ ਸਵੈਟਰ ਦੇਖ ਕੇ ਕੀ
ਨੱਪਿਆ, ਮੇਰੇ ਸਵੈਟਰਾਂ ਥੱਲੇ ਨੱਪਿਆ ਗਿਆ ਨਾ।
ਹੈਂ?
ਚੀਕ ਤੇ ਐ ਮਾਰੀ ਜਿੱਦਾਂ ਮੇਰੇ ਕੱਪੜਿਆਂ ਥੱਲੇ ਨਾ।
ਆਹੋ, ਚੂਹੀ ਨਹੀਂ।
ਕੱਪੜਿਆਂ ਥੱਲੇ ਨੱਪਿਆ ਗਿਆ ਹੁੰਦਾ ਮੇਰੇ। ਆਹ ਇੱਕ ਸਵੈਟਰ ਜਿਹੜੀ ਲਾਈਨਾਂ ਵਾਲੀ ਬਾਹਰ ਕੱਢ ਦੇ ਇਹਨੂੰ, ਖਤਮ।
ਕਿਹੜੀ?
ਉਹ ਸਵੈਟਰ ਲਾਈਨਾਂ ਵਾਲੀ ਖਤਮ ਕਰ ਦੋ।
ਆਹ ਵਾਲੀ?
ਉਹ ਵਾਲੀ।
ਆਹ ਵੀ ਲਾਈਨਾਂ ਵਾਲੀ ਆ।
ਉਹ ਲਾਈਨਾਂ ਵਾਲੀ, ਉਹ ਖਤਮ ਕਰ ਦੋ।
ਕਿਉਂ?
ਪੋਚਾ ਲਾ ਦੋ ਉਹਨੂੰ, ਖਰਾਬ ਹੋ ਗਈ ਹੈ ਉਹ।
ਇਹ ਸਾਸੂ ਮਾਂ ਦੀ ਨਿਸ਼ਾਨੀ ਹੈ ਤੁਹਾਡੀ।
ਕੋਈ ਨਹੀਂ, ਹੁਣ ਸਾਸੂ ਮਾਂ ਦੀ ਨਿਸ਼ਾਨੀ ਹੈ ਤੇ ਫਿਰ ਕੀ ਹੋਇਆ? ਸਾਸੂ ਮਾਂ ਦੀ ਨਿਸ਼ਾਨੀ ਤੂੰ ਵੀ ਹੈਗੀ ਹੈ, ਉਹਦੇ ਨਾਲ ਆ ਦੋ ਇਹ ਵੀ ਹੈਗੇ ਆ। ਹੋਰ ਕਿੰਨੀਆਂ ਕੁ ਨਿਸ਼ਾਨੀਆਂ ਸਾਂਭਾਂ ਸਾਸੂ ਮਾਂ ਦੀਆਂ ਮੈਂ?
ਆਪੇ ਤੁਸੀਂ ਕਹਿੰਦੇ ਸੀ ਉਦੋਂ।
ਆਹੋ, ਤੇ ਕੋਈ ਨਹੀਂ, ਹੁਣ ਜਦ ਚੀਜ਼ ਖਰਾਬ ਹੀ ਹੋ ਗਈ ਹੁਣ ਤੇ ਹੁਣ।
ਨਹੀਂ, ਸੁੱਟਣੀ ਨਹੀਂ, ਸੁੱਟਣੀ ਨਹੀਂ।
ਮੇਰੀ ਤਾਂ ਸਵੇਰੇ ਫਟਾਫਟ ਟੀ-ਸ਼ਰਟਾਂ ਤੇ ਪੋਚੇ ਲਾਤੇ। ਆਪਣੇ ਹੱਥੀਂ ਲਿਆਂਦੀ ਆ। ਵੇਖ ਲਓ, ਮੇਰੀ ਟੀ-ਸ਼ਰਟ ਤੇ ਪੋਚੇ ਲਾਈ ਜਾਂਦੀ ਫਟਾਫਟ ਤੇ ਆਪਣੀ ਮਾਂ ਦੀ ਦਿੱਤੀ ਨਿਸ਼ਾਨੀਆਂ ਨੇ ਕਿੱਦਾਂ ਸੀਨੇ ਲਾ ਲਾ ਕੇ ਸਾਂਭ ਕੇ ਰੱਖਣ ਦੀਆਂ।
ਇਸ ਤਰ੍ਹਾਂ ਹੀ ਆ ਨਾ।
ਕਿਤਨਾ ਹੀ ਹੈ।
ਤੁਸੀਂ ਤੇ ਫੇਰ ਲੈ ਆਓਗੇ ਜੀਂਦੇ ਜਾਗਦੇ। ਤੇਰੀ ਮਾਂ ਨੇ ਨਹੀਂ ਲਿਆ ਕੇ ਦੇਣੀ।
ਟੈਚੀ ਭਰ ਵੀ ਗਿਆ ਵਾ ਦੋ ਟੀ-ਸ਼ਰਟ, ਸਵੈਟ ਸ਼ਰਟ ਪਾ ਕੇ।
ਕੱਪੜੇ ਨਾਲ ਐਵੇਂ ਹੀ ਹੁੰਦਾ।
ਦੋ ਨਹੀਂ, ਤਿੰਨ ਪਈਆਂ।
ਤਾਂ ਹੀ ਤੇ ਹਾਏ ਮੇਰੀਆਂ ਸਵੈਟਰ ਨਹੀਂ ਰੱਖੀਆਂ ਕੋਈ।
ਗਾਂ
ਮੇਰੀ ਇਹਦੇ ਵਿਚਾਰੀ ਦੀ ਗਿਣਤੀ ਦੇ ਇੱਕ ਦੋ ਸਵੈਟਰ।
ਯੂਵੀ ਦੀ ਥੋੜੀ ਜਿਹੀ ਹਾਈਟ ਨਿਕਲ ਗਈ ਤੇ ਹੋਰ ਗਾਂਹ ਲਿਆਉਣ ਦੀ ਲੋੜ ਹੀ ਨਹੀਂ ਪੈਣੀ ਨੇ, ਇਹ ਵੀ ਆਈ ਨਹੀਂ ਮੇਰੀ।
ਉਹਨੇ ਪਾਉਣੇ ਨਹੀਂ ਤੁਹਾਡੇ।
ਕਿਉਂ, ਮੇਰੇ ਕੀ ਹੈ?
ਬਹੁਤ ਹੈ ਉਹਦੇ।
ਐਡੇ ਸੋਹਣੇ ਕਲਰ ਆ ਮੇਰੇ।
ਜਸ਼ ਪਾ ਲਿਆ ਕਰੂਗਾ।
Sweat shirt.
ਤੁਸੀਂ ਜ਼ਮਾਨੇ ਦੇ
ਜਸ਼ ਜਸ਼ ਵੇ ਕਿਦਾਂ ਬੁੱਤ ਬਣਿਆ ਸੀ, ਬਾਹਾਂ ਸੰਗੀਆਂ।
ਹਰਸ਼ ਪਾ।
ਜਸ਼ ਕੀ ਆਇਆ ਵਾ? ਜਸ਼ ਸਕੂਟਰ ਚਲਾਉਂਦਾ ਕਿ ਲੰਮੇ ਪੈ ਗਏ।
ਹੁਣ ਉੱਠੋ ਇੱਥੋਂ। ਹੁਣ ਇਹਦੇ ਵਿੱਚੋਂ ਕੱਢੋ।
ਆਹ ਬੈਗ ਰੱਖ ਕੇ ਉਧਰ ਯਾਰ। ਨੀਂਦ ਆਈ ਹੈ? ਨੀਨੀ ਆਈ ਹੈ? ਨੀਨੀ ਕਰਨ ਲੱਗਾ ਜਸ਼। ਚੱਲ ਸੌਂ ਜਾ। ਇਹ ਸਟਾਈਲ ਤੇ ਵੇ ਇਹਦਾ। ਇਹ ਲੈ ਲੈ, ਰਜਨੀਕਾਂਤ ਆ ਗਏ, ਰਜਨੀਕਾਂਤ।
ਕੁੜਤੇ ਇਹੋ ਜਿਹੇ ਬਣਵਾ ਲੈਣੇ, ਉਹਨੂੰ ਕਹਿਣਾ ਬਣਾ ਕੇ ਦੇ। ਇਹਨੂੰ ਐਤਕੀ ਘਰੇ ਹੀ ਪਾ ਲੈਣਾ। ਲੰਬਾ ਨਹੀਂ ਹੈਗਾ ਜ਼ਿਆਦਾ, ਹੁਣ ਲੰਬਾ ਬਣਵਾਉਂਗੀ ਇਹ ਤੋਂ।
ਹੋ ਗਏ, ਆ ਗਏ ਬਾਹਰ ਗਰਮੀਆਂ ਦੇ ਕੱਪੜੇ।
ਮੈਂ ਆਪ ਹੀ ਕੱਢ, ਇਹਦੇ ਵਿੱਚੋਂ ਮੇਰੀਆਂ ਸਵੈਟਰ ਕੱਢੋ ਹੁਣ।
ਸਰਦੀਆਂ ਦੇ ਅੰਦਰ। ਚੁੱਕੋ ਬਈ, ਇੱਧਰ ਜ਼ੋਰ ਲਾ।
ਕੱਢ ਕੇ ਦੋਗੇ।
ਜ਼ੋਰ ਲਾ ਇੱਧਰ। ਇਹਦੇ ਕੋਲ ਜ਼ੋਰ ਲਵਾ ਦੀ ਬਾਹਾਂ 'ਚ ਆ ਲਾਉਂਦੇ ਨਾ ਜੀ ਗ੍ਰਿਪ ਜਿਹਾ।
ਆ ਜੇਬ ਚ ਪਾਇਓ।
ਆ ਗਿਆ ਜ਼ੋਰ ਤੇਰੇ 'ਚ ਹਨਾ?
ਮੈਨੂੰ ਆਪ ਹੀ ਉੱਠਣਾ ਪੈਣਾ। ਇਹਨੇ ਮੈਨੂੰ ਪਤਾ ਲੱਲਿਆ ਵਾਂਗੂ ਕੰਮ ਕਰਨਾ। ਤੂੰ ਫੜ ਕੇ ਰੱਖ ਬਸ, ਫੜ ਕੇ ਰੱਖ।
ਤੁਹਾਡੀ ਭਲੀ ਹੋ
ਫੜ ਕੇ ਰੱਖ। ਮੇਰੇ ਕੱਪੜੇ ਦੋ ਚਾਰ ਹੀ ਹੁੰਦੇ।
ਦੋ ਚਾਰ ਹੀ ਹੈ।
ਹੁਣ ਇਹਨੇ ਤੰਗ ਕਰਨਾ।
ਹੁਣ ਇਹਨੇ ਤੰਗ ਕਰਨਾ। ਘੁੱਟ ਕੇ ਫੜੀ, ਦੋ ਹੱਥਾਂ ਨਾਲ ਫੜ ਕੇ ਰੱਖੀਂ।
ਮੇਰਾ ਸਿਰ ਨਾ ਪਾੜ।
ਚਾਚੇ ਪਿੱਛੇ ਜਾ ਪੁੱਤ, ਮੰਮਾ ਦੇ ਸੱਟ ਲੱਗ ਜਾਏਗੀ, ਸਿਰ ਤੇ ਵੱਜੂਗਾ ਹੀ। ਪਿੱਛੇ ਜਾ।
ਪਾਣੀ, ਪਾਣੀ।
ਇਹ ਕਿੱਥੋਂ ਹੋ ਗਿਆ? ਨਹੀਂ ਤੇਲ।
ਯਸ਼ ਪੁੱਤ, ਸਿੱਧੇ ਹੋ ਜਾ।
ਤੇਲ ਆ ਜੋ ਵੀ ਆ, ਹੈਗਾ ਤੇ ਆ।
ਆਹ ਪੋਚਾ ਲਾ ਲੈਣਾ ਹੁਣ, ਸ਼ਾਲ ਫਟ ਗਿਆ।
ਲੈ, ਤੁਸੀਂ ਸਾਰੇ ਪੋਚੇ ਹੀ ਲਾਈ ਜਾਣੇ।
ਹੁਣ ਪੋਚੇ ਬੜੇ ਨਿਕਲਣਗੇ, ਵੇਖੀਂ ਹੁਣ। ਯਸ਼, ਜੂਵੀ, ਧਿਆਨ ਨਾਲ। ਯਸ਼, ਡਿੱਗ ਨਾ ਪਈਂ ਪੁੱਤ।
ਚੱਲ ਰੱਖ।
ਯਸ਼, ਸਿੱਧਾ ਹੋ।
ਚਲੋ।
ਚੱਲ ਰੱਖ ਦੇ ਹੌਲੀ, ਰੱਖ ਦੇ ਹੌਲੀ। ਯਸ਼, ਪਿੱਛੇ ਯਾਰ, ਰੱਖਣ ਲੱਗੇ ਭਾ।
ਪਰੇ ਜਾ, ਮੈਂ
ਯਸ਼, ਪਿੱਛੇ ਯਾਰ, ਰੱਖਣ ਲੱਗੇ ਭਾ, ਡਿੱਗ ਪਏਗਾ।
ਮੈਂ ਸੁੱਟ ਦੇਣਾ।
ਛੱਡ ਦੇ, ਛੱਡ ਦੇ, ਹੌਲੀ ਹੌਲੀ ਲਾਗੇ ਜਾ ਕੇ ਛੱਡ ਦੇ, ਲਾਗੇ ਜੇ ਕਰਕੇ। ਲਾਗੇ ਲੈ ਜਾ, ਲੈ ਜਾ, ਲੈ ਜਾ, ਲਾਗੇ ਲੈ ਜਾ, ਲੈ ਜਾ, ਲੈ ਜਾ, ਲਾਗੇ, ਲਾਗੇ, ਲਾਗੇ। ਚੱਲ। ਸਹੀ ਹਟਦਾ ਨਹੀਂ ਉਹ ਫਿਰ। ਪਿੱਛੇ ਆ, ਸਿਰ ਭੱਜਾ ਹੀ ਇਹਦਾ ਹੁਣ। ਚਲੋ।
ਪਾਪਾ।
ਪਤਾ ਲੱਗਾ?
ਲਾਟਰੀ ਲੱਗ ਗਈ।
ਵੱਜਾ ਹੈ ਹੀ।
ਲਾਟਰੀ।
ਗਈ।
ਲਕਾ ਲੋ।
ਲਾਟਰੀ ਲੱਗ ਗਈ।
ਲਕਾ ਲੋ।
ਰੱਖਣੀਆਂ ਪੈਂਦੀਆਂ ਸਰਦੀਆਂ ਦੇ ਕੱਪੜੇ।
ਉਹ ਦਿਖਾ ਦੇ ਇਹਨੂੰ ਵੀ, ਕਰ ਲੈਂਦੇ।
ਨਹੀਂ, ਮੈਂ ਲੈਣਾ ਹੈ।
ਕੀ ਲੈਣਾ?
ਉਹ ਲੈਣਾ ਹੈ।
ਉਹ ਤੁਹਾਡੇ ਕੋਲ ਨਹੀਂ ਹੋਣਾ ਪੁੱਤ, ਇਹ ਹੱਥ ਛੋਟੇ ਆ ਤੁਹਾਡੇ।
ਮੈਂ ਲੈਣਾ ਹੈ, ਪਤਾ।
ਹੱਥ ਛੋਟੇ ਆ।
ਮੈਂ ਲੈਣਾ।
ਚੱਲ ਉੱਪਰ ਚੜ੍ਹ ਦਿੰਦਾ, ਉੱਪਰ ਚੜ੍ਹ। ਉੱਪਰ ਚੜ੍ਹ ਕੇ ਕਰੋ, ਉੱਪਰ ਚੜ੍ਹ ਕੇ। ਉੱਪਰ ਚੜ੍ਹੋ।
ਹਲੇ 30 ਕਿਲੋ।
ਜੇ ਟੋਟਲ 30 ਰੁਪਏ ਨਿਕਲ ਗਏ ਨਾ ਜਾਂ 50, ਫਿਰ ਮੈਂ ਤੁਹਾਨੂੰ ਪੈਟੀ ਖਵਾ ਦੂੰਗੀ ਮੇਰੀਆਂ ਜੇਬਾਂ ਚ ਸਾਰੀਆਂ।
ਉਹ ਵੀ ਕਰਨ ਲੱਗਾ ਈ।
ਉਹ ਮੈਂ ਕਿਹਾ ਸੀ ਨਾ ਇਹਨੇ ਬੰਦੂਕ ਬਣਾ ਲੈਣੀ, ਇਹਨੇ ਹੁਣ ਛੱਡਣੀ ਨਹੀਂ, ਵੇਖਿਓ।
ਤੇਰਾ ਕਿਹੜਾ, ਤੈਨੂੰ ਕਿਹਨੇ ਕਿਹਾ ਇੱਧਰ ਲੈ ਕੇ ਆ? ਤੈਨੂੰ ਕਿਹਨੇ ਕਿਹਾ ਸਾਹਮਣੇ ਲੈ ਕੇ ਆ?
ਆ ਇੱਕ ਮੰਗਣ ਦੇ ਨਾਲ ਦੇ ਕੰਦੀ ਆ।
ਉਹ ਜੇ ਗਿਆ ਉਹਦੀ। ਨਾ ਕਰ ਉਹਨੂੰ।
ਮੈਂ
ਵੇਟਰ ਗਿਆ ਈ।
ਦੇ ਦੇ, ਦੇ ਦੇ, ਦੇ ਦੇ ਜੁਬੀ।
ਦੇ ਦੇ, ਇੱਧਰ ਲਿਆ ਜੁਬੀ। ਜੁਬੀ, ਇੱਧਰ ਲਿਆ।
ਯਾਰ, ਉਹ ਫੜਾਇਓ ਮੈਨੂੰ।
ਫੜਾ ਦੇ ਉਹਨੂੰ, ਕੁਛ ਨਹੀਂ ਹੁੰਦਾ। ਫੜਾ ਦੇ, ਫੜਾ ਦੇ।
ਦੇ ਦੇ, ਉਹਨੇ ਕੁਛ ਨਹੀਂ ਹੋਣਾ ਇਹਨੂੰ।
ਫੜਾ ਦੇ।
ਫੜਾਉਣਾ ਵਾ।
ਉਹਨੂੰ ਕਰ ਲੈਂਦੇ ਨਾ ਪਹਿਲੇ, ਹੁਣ ਫੜਾ ਦੇ। ਚੱਲ ਚੜ੍ਹ, ਉੱਪਰ ਚੜ੍ਹ। ਇਹਨੂੰ ਥੱਕ ਜਾਣਾ ਹੁਣੇ ਇਹਨੇ।
ਚੇਅਰ ਦੇ ਉੱਤੋਂ ਮੇਰਾ ਬਰਾਊਨ ਜਿਹਾ ਸ਼ਾਲ ਲੈ ਕੇ ਆ।
ਹੁਣੇ ਥੱਕ ਜਾਣਾ ਇਹਨੇ।
ਚੇਅਰ ਦੇ ਉੱਪਰ ਪਿਆ ਮੇਰੇ ਸੂਟ ਨਾਲ ਦਾ। ਆਹ ਸਵੈਟਰ ਦਿਓ ਮੈਨੂੰ ਪਿੰਕ ਜਿਹੀ।
ਚਲੋ, ਹੋ ਗਿਆ ਟੈਚੀ ਫੁੱਲ। ਲਿਆਓ ਵੀ ਦੂਜਾ ਟੈਚੀ।
ਸਰਦੀਆਂ ਦੇ ਕੱਪੜਿਆਂ ਨੂੰ ਬੜੀ ਜਲਦੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਸਾਰੇ
ਟੈਚੀ ਲਿਆਓ।
ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ।
ਜੱਸ।
ਮੇਰੇ ਕੱਪੜਿਆਂ ਦੀ ਵਾਰੀ।
ਆ ਲਾ ਕੇ ਦੇ ਉਹਨੂੰ, ਹਿੱਲ ਗਈ ਉਹਦਾ ਬਾਲਵੀਰ।
ਅੱਧਾ ਤੇ ਉਹ ਵਿੱਚੋਂ ਖਾਲੀ ਹੋ ਗਈ ਹੋਣੀ ਅਲਮਾਰੀ, ਵੇਖਿਓ।
ਹਾਂ ਤੇ ਹੋਰ, ਗਰਮੀਆਂ ਸਹੀ ਰਹਿੰਦੀ ਅਲਮਾਰੀ, ਉਹ ਖਾਲੀ ਖਾਲੀ ਲੱਗਦੀ ਹੈ।
ਤੇ ਸਰਦੀਆਂ ਦੇ ਦੀਵਾਨ ਖਾਲੀ ਖਾਲੀ ਹੁੰਦੇ।
ਸਰਦੀਆਂ ਦੇ ਬਹੁਤ ਅਲਮਾਰੀ ਬੁਰਾ ਹਾਲ ਹੋ ਜਾਂਦਾ, ਕੋਈ ਕੱਪੜਾ ਹੀ ਨਹੀਂ ਲੱਭਦਾ ਛੇਤੀ ਕਿਤੇ।
ਸਹੀ ਗੱਲ।
ਥੱਲੇ ਵੀ ਸਾਰੀ ਤੈਨੂੰ ਉਦਣ ਕਿਹਾ ਸੀ ਖਾਲੀ ਪਿਛਲੀ ਵੀ ਕਰਨੀ ਹੈ, ਉਹ ਤੇ ਕੀਤੀ ਨਹੀਂ।
ਕਿਹੜੀ?
ਥੱਲੇ ਪੱਗਾਂ ਵਾਲੀ ਸੈਟਿੰਗ ਕਰਨੀ ਸੀ।
ਉਹ
ਯਸ਼, ਬੈਠ ਜਾ, ਤੇਰੇ ਵੱਜ ਨਾ ਜਾਵੇ ਪੁੱਤ।
ਤੁਹਾਡੀਆਂ ਹੁਣ ਪਤਾ ਕੀ ਕਰੂੰਗੀ, ਹੁਣ ਕੱਢੂੰਗੀ ਨਾ, ਇਹਨਾਂ ਦੀਆਂ ਪੱਗਾਂ ਇੱਧਰ ਲਿਆਵਾਂਗੇ, ਜਿਹੜੀਆਂ ਤੁਸੀਂ ਨਹੀਂ ਬੰਨ੍ਹਣੀਆਂ ਮੈਨੂੰ ਦੱਸ ਦਿਓ, ਤੇ ਤੁਹਾਡੀਆਂ ਪੱਗਾਂ ਉੱਧਰ।
ਆਹੋ, ਇਹਦੀਆਂ ਹੈ ਨਾ ਫੁੱਲ ਵੈਲ ਵਾਲੀਆਂ ਵੱਖਰੀਆਂ ਇੱਧਰ ਰੱਖ ਦੇ।
ਇੱਧਰ ਰੱਖ ਦਾਂਗੇ।
ਤੇ ਮੇਰੀਆਂ ਉੱਧਰ ਵੱਖਰੀਆਂ।
ਮੇਰਾ ਇਰਾਦਾ ਕੋਟੀ ਹੈ।
ਹੈ ਹੀ ਜ਼ਿਆਦਾ ਫੁੱਲ ਵੈਲ ਵਾਲੀਆਂ ਵਾ।
ਮੇਰੀਆਂ ਫੁੱਲ ਵੈਲ ਕਿ ਰੂਬੀਆ ਫੁੱਲ ਵੈਲ?
ਫੁੱਲ ਵੈਲ।
ਤੇਰੀ ਫੁੱਲ ਵੈਲ।
ਤੁਹਾਡੀਆਂ?
ਮੇਰੀ ਰੂਬੀਆ ਫੁੱਲ ਵੈਲ।
ਰੂਬੀਆ ਫੁੱਲ ਵੈਲ ਨਹੀਂ ਹੁੰਦੀ, ਰੂਬੀਆ ਵੈਲ ਹੁੰਦੀ।
ਰੂਬੀਆ ਵੈਲ ਜਿਹੜੀ ਵੀ ਹੁੰਦੀ ਹੈ, ਉਹ ਭਾਰੀ ਹੁੰਦੀ ਹੈ, ਉਹ ਮੈਨੂੰ ਸਹੀ ਰਹਿੰਦੀ ਹੈ।
ਮੈਨੂੰ ਵੀ ਉਹੀ ਦੇ ਦਿਓ।
ਤੇਰਾ ਛੋਟਾ ਸਿਰ ਹਜੇ ਨਾ, ਉਹ ਸਹੀ ਵੱਜਦੀ ਹੈ ਵੱਡੀ ਵੱਡੀ।
ਉਹ ਉੱਤੇ ਤੇ ਕਰੀ।
ਉਹਦੀ ਬੰਦੂਕ ਹੈ। ਚਲੋ, ਕਰੋ ਬੰਦ, ਠੀਕ ਹੈ ਜੀ।
ਰੁਕ ਜਾ।
ਉੱਤੇ ਖਲੋ ਜਾ, ਬੰਦ ਹੋ ਜਾਊਗਾ। ਉੱਤੇ ਖਲੋ ਜਾ, ਬੰਦ ਹੋ ਜਾਊਗਾ। ਜ਼ਿਆਦਾ ਹੀ ਰੱਖਤੇ ਕੱਪੜੇ ਦੇ ਇਹਦੇ, ਇੰਨੇ ਨਹੀਂ ਆਉਣੇ ਬੰਦ, ਜਿੱਪ ਖਰਾਬ ਹੋਈ ਨਹੀਂ ਆ। ਪ੍ਰੀਤੀ, ਜਿੱਪ ਖਰਾਬ ਹੋਈ ਨਹੀਂ, ਨਾ ਕਰ, ਨਾ ਕੱਢ ਉਹਨਾਂ ਚੋਂ ਕੱਪੜੇ। ਯੁਵੀ, ਨਹੀਂ ਆਉਣੇ ਪੁੱਤ। ਜ਼ਿਆਦਾ ਉੱਚਾ ਹੋ ਗਿਆ ਐ, ਸਿੱਧਾ ਸਿੱਧਾ ਰੱਖੋ, ਟੈਚੀ ਖਰਾਬ ਹੋ ਗਿਆ, ਬਾਅਦ ਚ ਬੰਦ ਨਾ ਹੋਇਆ ਤੇ ਟੈਚੀ ਸਾਰਾ ਸੁੱਟਣਾ ਪੈਣਾ ਬਾਹਰ। ਹਜੇ ਵੀ ਜ਼ਿਆਦਾ, ਹਜੇ ਵੀ ਜ਼ਿਆਦਾ।
ਠੀਕ ਆ।
ਜ਼ਿਆਦਾ ਭਾਜੀ, ਜਿੱਪ ਨੂੰ ਖਿੱਚ ਪੈ ਹੀ ਨਹੀਂ, ਖੁੱਲਣੀ ਨਹੀਂ ਬਾਅਦ ਚ, ਜ਼ਿਆਦਾ ਹੈ। ਮੇਰੀ ਸਵੈਟਰ ਕਿਤੇ ਕੱਢ, ਉਹ ਦੂਜੀ ਚ ਪਾ ਦੇਣਾ ਉਹ ਚ।
ਛੱਡ ਦੇ।
ਜ਼ਿਆਦਾ ਵਾ ਉਹ। ਚਾ ਹੁਣ, ਹਾਂ, ਹੁਣ ਆਣੀ ਹੈ। ਖਿੱਚੇ, ਧੱਕਾ ਨਹੀਂ ਕਰੀਦਾ, ਧੱਕਾ ਨਹੀਂ ਕਰਨਾ ਵੀਰ ਜੀ, ਧੱਕਾ ਨਹੀਂ ਕਰਨਾ।
ਕੰਦੀ ਆ।
ਪਾਪਾ, ਇਹ ਦੇ ਲਿਆਵਾਂ?
ਧੱਕਾ ਨਹੀਂ ਕਰਨਾ ਇੰਨਾ, ਧੱਕਾ ਕਰੋਗੇ ਤੇ ਚੀਜ਼ ਖਰਾਬ ਹੋ ਜਾਏਗੀ। ਨਹੀਂ, ਨਹੀਂ ਪੁੱਤ, ਏਕਮ ਨੂੰ ਦੇਣੀ।
ਉਹਨਾਂ ਘਰੇ ਡੋਗੀ, ਮੈਂ ਦੇਵਾਂ?
ਉਹਨਾਂ ਦੇ।
ਨਹੀਂ, ਆਪਾਂ ਪੈਸੇ ਦੇ ਤੇ ਉਹਨੂੰ, ਆਪਾਂ ਲੈ ਲਈ ਆ।
ਨਹੀਂ, ਉਹਨਾਂ ਦੀ ਆ।
ਤੇ ਦੇ ਦਾਂਗੇ।
ਮੈਂ ਦੇ ਆਵਾਂ ਉਹਨਾਂ ਘਰੇ।
ਮੈਂ ਦੇਣਾ। ਤੂੰ ਇਹ ਨਾਲ।
ਉਹਨਾਂ ਘਰੇ ਡੋਗੀ ਹੈਗਾ ਨਾ, ਡੋਗੀ।
ਤੇਲ ਦੇ।
ਫਿਰ ਤੈਨੂੰ ਫੜ ਲੈਣਾ ਡੋਗੀ।
ਉਹ ਬਾਅਦ ਚ ਦੇ ਦਿੰਦੇ ਨੇ, ਰੱਖ ਦੇ ਸਾਈਡ ਤੇ ਨੂੰ ਕਰ ਦੇ।
ਬੰਦ ਨਹੀਂ ਨਾ ਹੋਣ ਡਿਆ।
ਮੈਂ ਕਰ ਦਾਂਗਾ ਬਾਅਦ ਚ।
ਛੋਟੀ ਚੌਂਕੀ ਲੈ ਕੇ ਆ।
ਮੈਂ ਬਾਅਦ ਚ ਕਰ ਏਦਾਂ ਖਰਾਬ ਹੋਈ ਨਹੀਂ, ਉਹ ਇੱਕਦਮ ਖਿੱਚ ਕੇ ਕਰਨੀ ਆ, ਨਿਕਲ ਵੀ ਸਕਦੀ ਜੇ ਇੱਕ ਟੁੱਟ ਵੀ ਕੁੰਡਾ।
ਤੇ ਬਹਿ ਕੇ ਕੰਮ ਨਹੀਂ ਹੁੰਦਾ।
ਜੇ ਟੁੱਟ ਗਿਆ ਤੇ ਬਾਅਦ ਚ ਦੋਵੇਂ ਲੱਥਣੇ ਵੀ ਨਹੀਂ ਹੈਗੇ। ਚੁੱਕੋ, ਚੁੱਕੋ, ਚੁੱਕੋ। ਨਹੀਂ, ਇੱਕੋ
ਨਹੀਂ ਪਾਪਾ।
ਇੱਕੋ ਬੰਨੇ ਚੁੱਕਣਾ, ਇੱਕੋ ਬੰਨੇ ਹੋ, ਉਧਰੋਂ ਹੀ ਚੁੱਕਣਾ ਵਾ, ਉਧਰੋਂ ਨਹੀਂ।
ਪਾਪਾ, ਪਾਪਾ, ਤੂੰ ਚੁੱਕ।
ਆਏ, ਆਏ, ਪੋਟੀ ਨਿਕਲ ਜਾਣੀ।
ਨਾ ਦੇ ਹੱਥ ਜ਼ੋਰ ਆ ਜਾਏਗਾ ਪੁੱਤ, ਭਾਰਾ ਹੁੰਦਾ, ਹੱਥ ਜ਼ੋਰ ਆ ਜਾਏਗਾ।
ਚੱਲ, ਚੱਲ।
ਵੱਡੇ ਹੋ ਗਏ।
ਭਾਜੀ ਨੂੰ ਕਹੋ।
ਚੱਲ, ਤੂੰ ਉਧਰੋਂ ਫੜ ਨਾ, ਤੂੰ ਉਧਰੋਂ ਫੜ।
ਦੋਵੇਂ ਨਾਲ ਤੁਸੀਂ ਸੱਟ ਨਾ ਲਵਾ ਲਿਓ।
ਚੁੱਕ ਲਿਆ ਤੇ।
ਬਸ, ਟੁੱਟ ਜਾਣਾ ਸੀ ਇਹਨੇ। ਜ਼ੋਰ ਤੇ ਲਾਂਦਾ ਨਾ ਅਗਲੇ ਨੇ, ਹਿੰਮਤ ਤੇ ਵਿਖਾਤੀ ਨਾ ਇਹਨੇ। ਜਦੋਂ ਤੂੰ ਐਡਾ ਸੀ, ਇੰਨਾ ਨਹੀਂ ਕੀਤਾ ਤੂੰ, ਨਾ ਇਹਦਾ ਹੋਇਆ।
ਅੜ ਕੇ ਕਿਉਂ ਗੱਲਾਂ ਕਰਦੇ ਜੇ?
ਮੁਸ਼ਕਲ ਲੱਗਣ ਦੀ, ਮੁਸ਼ਕਲ ਆਉਂਦੀ ਹੈ ਬੋਲਣ 'ਚ। ਚੱਲ ਯਾਰ, ਫੜ। ਲਾਉਣਾ ਦੂਜਾ ਟੈਚੀ। ਹਾਏ ਰੱਬਾ, ਇਹਨੂੰ ਕੀ ਕਰਨਾ ਵਾ ਤੁਸੀਂ, ਤੁਸੀਂ ਨਾ ਕਰੋ ਨਾ।
ਪਾਪਾ, ਦੋ।
ਓਏ, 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 ਪਿੱਛੇ, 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 ਪਿੱਛੇ। ਕੱਟਾ, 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 ਕੱਟਾ। ਪਹਿਲਾਂ ਸ਼ਰਟ ਕਿੱਥੇ ਰੱਖੀ? ਕਾਰਡ ਸਾਫ਼ ਤੇ ਕਰ ਲਈ ਪਹਿਲਾਂ। ਘੱਟਾ, ਘੱਟਾ ਸਾਫ਼ ਕਰ ਲੈਂਦੇ ਪੁੱਤ। ਇਹ ਤੇ ਹਲਕਾ, ਇਹ ਚ ਗਰਮੀਆਂ ਦੇ ਕੱਪੜੇ ਨੇ ਨਾ, ਇਹ ਤੇ ਖਾਲੀ ਪਿਆ ਸਾਰਾ। ਇਹ ਚ ਪਾ ਕੇ ਰੱਖ।
ਇਹ ਜਿਹੜੇ ਯੁਵੀ ਨੂੰ ਨਹੀਂ ਆਉਂਦੇ ਆ, ਹੁਣ ਅਗਲੇ ਸਾਲ ਅਨਵਰ ਨੂੰ ਆ ਜਾਣਗੇ।
ਆਹੋ।
ਆ ਵੀ ਯਸ਼ ਨੂੰ, ਅਨਵਰ ਨੂੰ। ਸ਼ਰਿੰਕ ਆ ਵੀ ਇਹਨੇ ਇੱਕ ਵਾਰੀ ਪਾਈ ਆ, ਦੋਵੇਂ ਸ਼ਰਟਾਂ ਇਹਨੇ ਇੱਕ ਇੱਕ ਵਾਰੀ ਪਾਈਆਂ।
ਆਹੋ।
ਆਹ ਤੇ ਫਿਰ ਵੀ ਦੋ ਵਾਰੀ ਪਾ ਲਈ, ਉਹ ਤੇ ਬਿਲਕੁਲ ਇੱਕ ਵਾਰੀ ਪਾਈ, ਸ਼ਰਿੰਕ ਹੋ ਗਈ ਸੀ।
ਕੋਈ ਨਹੀਂ।
ਆ ਵੀ ਇਹਨੂੰ ਆ ਜਾਣੀ ਆ, ਹੈਗੀ।
ਕਿਹਨੂੰ?
ਯੁਵੀ ਨੂੰ। ਆਹ ਛੋਟੀ ਸੀਗੀ। ਵਿਖਾ ਲਾ ਕਿਹੜੀ ਛੋਟੀ ਹੈ ਫਿਰ।
ਲੈ, ਅੰਡਰਵੇਅਰ ਕਿੱਥੇ ਰੱਖਿਆ ਲੁਕਾ ਕੇ?
ਆਉਂਦਾ ਨਹੀਂ।
ਰਹਿਣ, ਜਸ਼ਨ ਨੂੰ ਪਾ ਦੇਗਾ।
ਜਸ਼ਨ ਨੂੰ ਨਹੀਂ ਲਾਸਟ।
ਜਸ਼ਨ ਦੀ ਕੈਪਰੀ ਬਣ ਜਾਣੀ। ਜਸ਼ਨ ਦੀ ਕੈਪਰੀ।
ਅੰਡਰਵੇਅਰ ਤੇਰਾ। ਤੂੰ ਕਿੰਨੇ ਕੱਪੜੇ ਵੇਖ ਲੈ ਵੇਖ, ਆ ਦੋਵੇਂ ਟੀ-ਸ਼ਰਟਾਂ ਵੇਖ, ਤੈਨੂੰ ਆਉਂਦੀ ਆ? ਆਹ ਵਾਲੀ ਆਉਂਦੀ ਹੈ ਕਿ ਨਹੀਂ?
ਆਉਂਦੀ ਹੋਊਗੀ।
ਵੇਖ ਲੇਗਾ, ਪਾ ਲੈਂਦਾ ਵਾ, ਪਾ ਲੈਂਦਾ, ਬਾਅਦ ਚ ਵੇਖ ਲੈਂਦਾ। ਸਾਰਾ ਖਲੇਰਾ ਪੈ ਜਾਣਾ, ਖਲੇਰਾ ਪੈ ਜਾਣਾ।
ਆ ਵੀ ਨਹੀਂ ਨਾ ਆਉਂਦੀ ਸੀ ਤੈਨੂੰ?
ਨਹੀਂ, ਨਹੀਂ, ਇਹ ਨਹੀਂ ਆਉਂਦੀ।
ਯਸ਼ ਪਾ ਲੈਂਦਾ, ਜਸ਼ਨ ਨੂੰ ਪਾ ਦੇ।
ਹੁਣ ਨਹੀਂ, ਉਹਨੂੰ ਪਾ ਦਾ।
ਕੈਪਰੀ ਬਣ ਜਾਣੀ ਜਸ਼ਨ।
ਆ ਤੇ ਜੁਵੀ ਆ ਜਾਣੀ ਚਾਹੀਦੀ।
ਆ ਜਾਓ।
ਆ ਵੀ ਆਉਣੀ ਚਾਹੀਦੀ।
ਪੁੱਤ ਟੁੱਟ ਜਾਏਗਾ, ਖਰਾਬ ਹੋ ਜਾਏਗਾ ਪੁੱਤ ਟੈਂਚੀ।
ਆ ਆਉਣੀ ਚਾਹੀਦੀ ਤੁਹਾਨੂੰ।
ਨਹੀਂ ਉਹ।
ਪਾਪਾ, ਬੈਠੋ।
ਆਹੋ ਸੱਚ, ਆ ਹੀ ਜਾਣੀ ਆ।
ਪਾਪਾ, ਆ ਜਾਓ।
ਪਾ ਕੇ ਵੇਖ ਲਈ ਇੱਕ ਵਾਰੀ।
ਉਹ
ਪਾਪਾ, ਟਾਈਮ।
ਆ ਵੇਖ ਲਿਆ ਮੈਂ, ਵੇਖ ਲਿਆ, ਵੇਖ ਲਿਆ ਤੁਸੀਂ।
ਬਹਿ ਜਾਓ।
ਨਹੀਂ, ਇਹ ਟੁੱਟ ਜਾਂਦਾ ਪੁੱਤ। ਤੁਸੀਂ ਬੈਠੋ।
ਤੁਸੀਂ ਹੁਣ ਬਹਿ ਜਾਓ।
ਨਹੀਂ, ਤੁਸੀਂ ਬਹਿ ਸਕਦੇ, ਮੈਂ ਨਹੀਂ ਬਹਿ ਸਕਦਾ।
ਨਹੀਂ, ਤੁਸੀਂ ਆ ਜਾਓ।
ਮੈਂ ਨਹੀਂ ਬਹਿਣਾ, ਤੁਸੀਂ ਬਹਿ ਸਕਦੇ ਹੋ।
ਨਹੀਂ, ਤੁਸੀਂ ਆ ਜਾਓ।
ਨਹੀਂ ਪੁੱਤ।
ਆ ਜਾਓ ਨਾ।
ਉਹ ਥੱਲੇ ਵਾਲੀ ਤਾਂ ਬਿਲਕੁਲ ਹੀ ਨਹੀਂ ਆਉਂਦੀ।
ਉਹ ਵੀ ਆ ਗਈ, ਆ ਗਈ, ਠੀਕ ਹੈ ਹਜੇ। ਉਹ ਆ ਗਈ ਭਾ, ਟੀ-ਸ਼ਰਟ ਆ ਗਈ ਉਹ ਪੂਰੀ ਪੂਰੀ।
ਆ ਵੀ ਨਹੀਂ ਕੈਪਰੀ ਪਾਉਣੀ ਤੁਸੀਂ ਯਾਰ, ਬਹੁਤ ਗੰਦੀ ਲੱਗਦੀ।
ਹੂੰ।
ਫਿਰ ਤੁਸੀਂ ਛੱਡਦੇ ਹੀ ਨਹੀਂ ਜੇ ਘਰੇ ਪਾਉਣ ਲੱਗੇ। ਉਹਨੂੰ ਹੀ ਤੱਸੀ ਜਾਂਦੇ ਹੁੰਦੇ, ਫਿਰ ਚੰਗੀ ਨਹੀਂ ਲੱਗਦੀ, ਬਾਹਰ ਅੰਦਰ ਬੁਰੀ ਲੱਗਦੀ।
ਇਹਨੂੰ ਪਾ ਦਿਓ।
ਬੈਠੋ।
ਇਹਨੂੰ ਪਾ
ਬਹਿ ਜਾਓ। ਇੱਥੇ ਬੈਠੋ, ਤੂੰ ਉੱਤੇ ਬੈਠੋ। ਬਹਿ ਜਾਓ ਪਾਪਾ, ਬਹਿ ਜਾਓ।
ਬਸ ਤੁਸੀਂ ਕਰੋ ਜੋ ਕਰਨਾ।
ਬਹਿ ਜਾਓ।
ਨਹੀਂ ਪੁੱਤ, ਸ਼ਰਾਰਤਾਂ ਨਹੀਂ ਕਰਨੀਆਂ। ਟੈਚੀ ਟੁੱਟ ਜਾਏਗਾ ਫਿਰ।
ਬਹਿ ਜਾਓ।
ਖਰਾਬ ਹੋ ਜਾਏਗਾ, ਕੱਪੜੇ ਨਹੀਂ ਰੱਖੇ ਜਾਣੇ ਪੁੱਤ। ਨਾ ਤੰਗ ਕਰੋ।
ਬਹਿ ਜਾਓ।
ਤੁਸੀਂ ਬੈਠੇ ਰਹੋ।
ਮੇਰਾ ਉਧਰੋਂ ਜਿਹੜੇ ਨਾਈਟ ਸੂਟ ਗਰਮ ਵਾਲੇ, ਉਹ ਵੀ ਲਿਆਇਓ ਪਲੀਜ਼।
ਪਏ ਲੰਮੇ ਪਏ, ਨਹੀਂ ਨਹੀਂ ਕਰ ਲਓ ਇੱਥੇ ਹੀ।
ਹੈਲੋ।
ਚਲੋ।
ਜਿਹੜੇ ਉਧਰ ਮੇਰੇ ਨਾਈਟ ਸੂਟ ਹੈਗੇ ਆ, ਪਲੀਜ਼ ਲਿਆਇਓ।
ਹੂੰ ਹੂੰ।
ਆ ਜਾਓ।
ਉਹ ਬੀਨ ਘਰ ਕੋਈ ਨਹੀਂਗਾ ਪੁੱਤ, ਉਹ ਗਏ, ਆਂਦੇ, ਆ ਲੈਂਦੇ, ਆ ਲੈਂਦੇ।
ਨਹੀਂ, ਆ ਜਾਓ।
ਆ ਲੈਂਦੇ, ਫਿਰ ਜਾਣੇ ਪੁੱਤ।
ਨਹੀਂ, ਆ ਜਾਓ ਫੇਰ।
ਨਾ ਜਿੱਦ ਕਰ ਪੁੱਤ।
ਨਹੀਂ, ਆ ਜਾਓ ਨਾ।
ਇੱਕ ਮਿੰਟ ਛੱਡ ਦੇ, ਇੱਕ ਮਿੰਟ, ਛੱਡੋ ਸਹੀ, ਛੱਡੋ ਸਹੀ।